ਚੜ੍ਹਦੀ ਕਲਾ।
ਸਟਾਰਟ ਨਹੀਂ ਹੋ ਰਹੀ ਜੀ, ਸੱਠ ਸੱਤਰ ਪਰਸੈਂਟ ਕਣਕ ਮੰਡੀਆਂ 'ਚ ਆ ਚੁੱਕੀ ਹੈ। ਹੁਣ ਤੱਕ ਇੱਕ ਲੱਖ ਉੱਨੀ ਹਜ਼ਾਰ ਗੱਟਾ ਪਨਗਰੇਨ ਨੇ ਖਰੀਦ ਕੀਤੀ ਹੈ ਅੱਜ ਤੱਕ ਦੀ, ਇੱਕ ਲੱਖ ਵੀਹ ਹਜ਼ਾਰ ਗੱਟਾ ਪਨਸਪ ਨੇ ਕੀਤੀ ਹੈ ਤੇ ਤਿੰਨ ਲੱਖ ਬਵੰਜਾ ਹਜ਼ਾਰ ਗੱਟੇ ਦੇ ਕਰੀਬ ਪ੍ਰਾਈਵੇਟ ਖਰੀਦ ਹੋਈ ਹੈ।
ਜਿਹੜੇ ਆਪਣੇ ਪ੍ਰਬੰਧ ਨੇ ਇੱਥੇ ਜ਼ਿਮੀਂਦਾਰਾਂ ਲਈ ਜਾਂ ਮਤਲਬ ਕਿ ਕਿੰਨੇ ਸਮੇਂ ਦੇ ਵਿੱਚ ਪੇਮੈਂਟ ਹੋ ਰਹੀ ਹੈ, ਕੀ ਕੀ ਇਹਦੇ ਭਰਾਈ?
ਨਹੀਂ, ਸਰਕਾਰੀ ਪੇਮੈਂਟ ਤਾਂ ਹੋ ਰਹੀ ਹੈ ਜੀ, ਬਹੁਤ ਜਲਦੀ ਹੋ ਰਹੀ ਹੈ ਤੇ ਪ੍ਰਾਈਵੇਟ ਦਾ ਵੀ ਠੀਕ ਹੈ ਪੇਮੈਂਟ ਤਾਂ ਸਾਰੀ ਕੋਈ ਨਹੀਂ। ਬਾਕੀ ਥੋੜ੍ਹੀ ਲਿਫਟਿੰਗ ਦੀ ਲੇਬਰ ਕਰਕੇ ਦਿੱਕਤ ਆ ਰਹੀ ਹੈ, ਥੋੜ੍ਹੀ ਸਲੋ ਹੋ ਰਹੀ ਹੈ ਸਰਕਾਰੀ ਤੌਰ 'ਤੇ, ਤੇ ਅਦਰਵਾਈਜ਼ ਸਾਰਾ ਠੀਕ ਹੈ।
ਜ਼ਿਮੀਂਦਾਰਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਇਹ ਜ਼ਿਮੀਂਦਾਰ ਭਰਾ ਬਸ ਵਧੀਆ ਜੀ, ਸੁੱਕੀ ਫਸਲ ਲੈ ਕੇ ਆਉਣ ਤੇ ਕੋਈ ਦਿੱਕਤ ਨਹੀਂ ਹੈ।
navdeep Goyal.
navdeep ਜੀ, ਆਪਣਾ ਮੰਡੀਆਂ ਦੇ ਵਿੱਚ ਕਿੱਦਾਂ ਦੇ ਪ੍ਰਬੰਧ ਨੇ, ਜ਼ਿਮੀਂਦਾਰ ਨੂੰ ਕੋਈ ਦਿੱਕਤ ਪਰੇਸ਼ਾਨੀ?
ਮੰਡੀਆਂ ਵਿੱਚ ਬਹੁਤ ਹੀ ਸੁਖਾਵੇਂ ਪ੍ਰਬੰਧ ਨੇ ਜੀ, ਕੋਈ ਦਿੱਕਤ ਨਹੀਂ ਆ ਰਹੀ ਇਸ ਵਾਰੀ। ਬਹੁਤ ਹੀ ਸੁਚੱਜੇ ਢੰਗ ਨਾਲ ਕੰਮ ਚੱਲ ਰਿਹਾ ਹੈ। ਜ਼ਿਮੀਂਦਾਰ ਸੁਬਾਹ ਕਣਕ ਲੈ ਕੇ ਆਉਂਦਾ, ਜਿਹਦਾ ਮੋਇਸਚਰ ਘੱਟ ਆਉਂਦਾ ਉਹਦੀ ਰਾਜੇ ਭਰ ਕੇ ਸ਼ਾਮ ਨੂੰ ਜ਼ਿਮੀਂਦਾਰ ਆਪਣੇ ਘਰੇ ਚਲਿਆ ਜਾਂਦਾ।
ਜੇ ਪੇਮੈਂਟ ਦੀ ਗੱਲ ਕੀਤੀ ਜਾਵੇ ਤਾਂ ਪੇਮੈਂਟ ਕਿੰਨੇ ਟਾਈਮ 'ਚ ਹੋ ਰਹੀ ਹੈ?
ਪੇਮੈਂਟ ਜੀ ਈਵਨ ਅੜਤਾਲੀ ਤੋਂ ਬਹੱਤਰ ਘੰਟੇ ਦੇ ਵਿੱਚ ਵਿੱਚ ਪੇਮੈਂਟ ਹੋ ਰਹੀ ਹੈ।
ਕੋਈ ਪਾਣੀ ਦੀ ਸਮੱਸਿਆ ਜਾਂ ਕਿਸੇ ਤਰ੍ਹਾਂ ਦੀ ਲਿਫਟਿੰਗ ਦੀ ਸਮੱਸਿਆ?
ਨਹੀਂ, ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਜੀ।
ਜੀ ਕੀ ਨਾਮ ਹੈ?
ਭੁਪਿੰਦਰ ਸਿੰਘ ਆ ਜੀ।
ਪਿੰਡ ਕਿਹੜਾ ਜੀ ਆਪਣਾ?
ਧੂਰਾ ਜੀ।
ਤੁਸੀਂ ਮੰਡੀ 'ਚ ਕਦੋਂ ਆਏ ਸੀਗੇ ਜੀ?
ਅਸੀਂ ਕੱਲ੍ਹ ਆਏ ਸੀ।
ਤੇ ਕਣਕ ਤੁਲ ਗਈ ਜੀ ਆਪਣੀ?
ਅੱਧੀ ਕੁ ਤੁਲ ਗਈ ਜੀ, ਅੱਧੀ ਕੁ ਤੁਲ ਜੂ ਜੀ, ਹੁਣ ਆਈ ਹੈ ਜੀ, ਹਜੇ ਹੋਰ ਵੱਢ ਵੱਢ ਲਿਆਉਂਦੇ ਹਾਂ। ਹਾਂ ਜੀ।
ਹੋਰ ਕੋਈ ਪ੍ਰਬੰਧ ਜੀ ਇੱਥੋਂ ਦੇ?
ਸਾਰੇ ਪ੍ਰਬੰਧ ਠੀਕ ਨੇ ਜੀ, ਪਾਣੀ ਧਾਣੀ ਦਾ ਠੀਕ ਹੈ, ਸਾਰਾ ਲੇਬਰ ਸ਼ੇਬਰ ਦਾ ਠੀਕ ਹੈ ਜੀ, ਬਾਰਦਾਨਾ ਠੀਕ ਹੈ, ਸਾਰਾ ਕੁਛ ਠੀਕ ਹੈ ਜੀ। ਹਾਂ।
ਕੀ ਨਾਮ ਹੈ ਜੀ?
ਗੁਰਜੀਤ ਸਿੰਘ ਸਾਰੋ ਜੀ। ਵਧੀਆ, ਬਹੁਤ ਵਧੀਆ ਪ੍ਰਬੰਧ ਹੈ, ਲੈਟਰਿੰਗ ਬਾਥਰੂਮ ਦੀ ਪੂਰੀ ਸਹੂਲਤ ਹੈ।
ਕਿਵੇਂ ਦੇ ਪ੍ਰਬੰਧ ਆ ਜੀ ਮੰਡੀ 'ਚ ਆਏ ਸੀ?
ਕਣਕ ਨਾਲ ਦੀ ਨਾਲ ਆਉਂਦੀ ਹੈ, ਨਾਲ ਦੀ ਨਾਲ ਹੀ ਵਿਕੀ ਜਾਂਦੀ ਹੈ, ਕੋਈ ਸਾਨੂੰ ਟੈਨਸ਼ਨ ਨਹੀਂ। ਵਧੀਆ ਰਾਤ ਨੂੰ ਪੈਣ ਪੂਣ ਦਾ ਪ੍ਰਬੰਧ ਬਹੁਤ ਵਧੀਆ ਹੋਇਆ ਹੋਇਆ ਹੈਗਾ, ਬਹੁਤ ਵਧੀਆ। ਪਾਣੀ ਦੀ ਕੋਈ ਸਮੱਸਿਆ ਨਹੀਂ, ਠੰਡਾ ਪਾਣੀ ਪੀਣ ਨੂੰ ਮਿਲਦਾ ਹੈ। ਚਾਹ ਪਾਣੀ ਵੀ ਆੜ੍ਹਤੀਆ ਸਾਡਾ ਵਧੀਆ, ਪੂਰਾ ਬੰਦਾ ਵਧੀਆ ਹੈ। ਚਾਹ ਵੀ ਸਾਨੂੰ ਚਾਰ ਚਾਰ ਟਾਈਮ, ਪੰਜ ਪੰਜ ਟਾਈਮ ਚਾਹ ਵੀ ਪਿਆਉਂਦਾ ਹੈਗਾ।
ਵਧੀਆ ਪੂਰਾ ਪ੍ਰਬੰਧ ਹੈ ਤੇ ਬਾਕੀ ਲਾਈਟਾਂ ਦਾ ਪੂਰਾ ਪ੍ਰਬੰਧ ਹੈ ਇੱਥੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਰਾਤ ਨੂੰ ਕੋਈ ਟੈਨਸ਼ਨ ਨਹੀਂ ਹੈਗੀ, ਸਾਰਾ ਝਾਰ ਝੂਰ ਲਾ ਕੇ ਵਧੀਆ ਕਣਕ ਵਿਕ ਰਹੀ ਹੈ। ਕੋਈ ਪ੍ਰਬੰਧ ਨਹੀਂ ਹੈ, ਓਕੇ, ਸਭ ਕੁਝ ਵਧੀਆ ਚੱਲ ਰਿਹਾ ਸਾਰਾ ਕੁਝ ਜੀ।
ਜੀ।
ਗੁਰਨਾਮ ਸਿੰਘ ਜੀ।
ਕਿਹੜੇ ਪਿੰਡੋਂ ਆਏ ਜੀ?
ਜੱਖਲਾਂ ਤੋਂ ਜੀ।
ਬਾਪੂ ਜੀ, ਆਪਣੀ ਕਣਕ ਤੁਲ ਗਈ ਜੀ?
ਹਾਂ ਜੀ, ਆਪਣੇ ਕਣਕ ਤੁਲ ਗਈ, ਬ- ਮਤਲਬ ਬ- ਪਰਸੋਂ ਲਿਆਏ ਤੇ ਕੱਲ ਤੁਲ ਗਈ, ਕੱਲ ਵਾਲੀ ਲਿਆਏ ਤੇ ਅੱਜ ਤੁਲਦੀ ਤੁਲ ਰਹੀ ਹੈ। ਠੀਕ ਆ, ਕੋਈ ਨਹੀਂ, ਪ੍ਰਬੰਧ ਸਹੀ ਨੇ, ਸਾਰਾ ਕੁਝ ਸਹੀ।
ਸਰ, ਕੀ ਨਾਮ ਹੈ ਜੀ?
rajnish ਕੁਮਾਰ ਜੀ।
ਸਰ, ਤੁਸੀਂ ਅੱਜ ਮੰਡੀ 'ਚ ਆਏ ਖੜੇ ਹੋ, ਮਤਲਬ ਕਿ ਖਰੀਦ ਕਰ ਰਹੇ ਹੋ, ਕਿਵੇਂ ਦੇ ਪ੍ਰਬੰਧ ਨੇ ਜੀ?
ਪੰਜਾਬ ਸਰਕਾਰ ਵੱਲੋਂ ਸਰਦਾਰ ਮੁੱਖ ਮੰਤਰੀ ਭਗਵਾਨ ਭਗਵੰਤ ਦੀ ਸਰਕਾਰ ਦੀ ਅਗਵਾਈ ਹੇਠ ਮਾਰਕੀਟ ਕਮੇਟੀ ਚੇਅਰਮੈਨ ਰਾਜ ਸਿੰਘ ਘੁੱਲੀ ਤੇ ਮਾਰਕੀਟ ਕਮੇਟੀ ਸਕੱਤਰ ਮਨਪ੍ਰੀਤ ਸਿੰਘ ਜੀ ਤੇ ਆੜ੍ਹਤੀ ਦੇ ਪ੍ਰਧਾਨ ਸਰਦਾਰ ਜਤਿੰਦਰ ਸਿੰਘ sony ਮੰਡੇਰ ਜੀ, ਤੇ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ, ਸਾਰੀ ਟੀਮ ਵਰਕ ਦੇ ਨਾਲ ਬਹੁਤ ਵਧੀਆ ਪ੍ਰਬੰਧ ਕੀਤੇ ਜਾ ਰਹੇ ਨੇ। ਬਹੁਤ ਵਧੀਆ ਪ੍ਰਬੰਧ ਹੋਏ ਹੋਏ ਨੇ, ਜਿਸ ਤਰ੍ਹਾਂ ਤੁਸੀਂ ਮੰਡੀਆਂ ਦੇ ਵਿੱਚ ਦੇਖ ਰਹੇ ਹੋਵੋਗੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ, ਕੋਈ ਪਾਣੀ ਦੀ ਦਿੱਕਤ ਨਹੀਂ, ਕੋਈ ਸ਼ੈੱਡਾਂ ਦੀ ਕੋਈ ਸਮੱਸਿਆ ਨਹੀਂ ਹੈ, ਲਿਫਟ ਦੀ ਕੋਈ ਸਮੱਸਿਆ ਨਹੀਂ ਹੈ ਤੇ ਸਾਰਾ ਕੰਮ ਬਹੁਤ ਹੀ ਸੁਚਾਰੂ ਢੰਗ ਨਾਲ ਚੱਲ ਰਿਹਾ ਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਸਰਕਾਰ ਦਾ ਵੀ ਕੰਮ ਇੰਨਾ ਵਧੀਆ ਚੱਲ ਰਿਹਾ ਜੀ।